ਹਾਂਜੀ, ਸਤਿਕਾਰਯੋਗ ਸਾਥੀਓ, ਪੰਜਾਬ 'ਚ ਆਏ ਹੜ੍ਹ, ਹੁਣ ਤਾਂ ਇਹ ਸਾਬਤ ਹੋ ਚੁੱਕਿਆ ਹੈ ਵੀ ਇਹ ਕੋਈ ਕੁਦਰਤੀ ਕਰੋਪੀ ਨਹੀਂ, ਸਗੋਂ ਮੈਨ ਮੇਡ, ਸਾਡੇ ਮਹਿਕਮਿਆਂ ਦੀਆਂ ਗਲਤੀਆਂ, ਸਾਡੀਆਂ ਸਰਕਾਰਾਂ ਦੀਆਂ ਗਲਤੀਆਂ ਕਰਕੇ ਆਏ ਹੈ। ਇਹ ਕਿਉਂ ਇਹ ਹੋਇਆ, ਹੁਣ ਇਹ ਸਾਬਤ ਹੋ ਚੁੱਕਿਆ, ਹੁਣ ਇਹਦੇ ਵਿੱਚ ਕੋਈ ਓਹਲਾ ਨਹੀਂ ਰਹਿ ਗਿਆ। ਰਾਵੀ ਦੇ ਵਿੱਚ ਜੰਮੂ ਤਵੀ ਦਾ ਪਾਣੀ ਆਉਂਦਾ ਹੈ, ਦੋ ਹੋਰ ਨਹਿਰਾਂ ਦਾ ਪਾਣੀ ਆਉਂਦਾ ਹੈ, ਜਿਹਨੂੰ ਰੋਕਿਆ ਨਹੀਂ ਜਾ ਸਕਦਾ ਜਾਂ ਜਿਨ੍ਹਾਂ ਤੇ ਕੋਈ ਡੈਮ ਵਗੈਰਾ ਨਹੀਂ ਹੈਗੇ। ਉਹਦਾ ਸਾਰਾ ਬੋਝ ਰਣਜੀਤ ਸਾਗਰ ਡੈਮ ਦੇ ਉੱਤੇ ਪੈਂਦਾ ਹੈ, ਜਿਹਦੇ ਤੇ ਪੂਰਾ ਕੰਟਰੋਲ ਪੰਜਾਬ ਸਰਕਾਰ ਦਾ ਹੈ। ਪਹਿਲਾਂ ਪੰਜਾਬ ਸਰਕਾਰ ਇਹ ਕਹਿ ਦਿੰਦੀ ਹੈ ਜੀ BBMB ਤੇ ਸਾਡਾ ਕੰਟਰੋਲ ਹੈ ਨਹੀਂ, ਉਹਦੇ ਕਰਕੇ ਅਸੀਂ ਉਹਦੇ 'ਚ ਕੁਝ ਕਰ ਨਹੀਂ ਸਕਦੇ, ਪਰ ਰਣਜੀਤ ਸਾਗਰ ਡੈਮ ਦੇ ਵਿੱਚ ਪੂਰਾ ਕੰਟਰੋਲ ਪੰਜਾਬ ਸਰਕਾਰ ਦਾ ਹੈ। ਗਲਤੀ ਕਿੱਥੇ ਹੋਈ? ਜੰਮੂ ਕਸ਼ਮੀਰ 'ਚ ਓਵਰ ਬਾਰਿਸ਼ ਹੋਈ, ਉਹਦਾ ਸਾਰਾ ਪਾਣੀ 19, 20, 21 ਘੰਟਿਆਂ ਦੇ ਵਿੱਚ ਪੰਜਾਬ 'ਚ ਆ ਗਿਆ। ਪੰਜਾਬ ਸਰਕਾਰ ਪਾਣੀ ਦਾ ਪੈਮਾਨਾ ਤੈਅ ਨਹੀਂ ਕਰ ਸਕੀ ਵੀ ਇਸ ਪਾਣੀ ਦੀ ਮੈਨੇਜਮੈਂਟ ਕਿਵੇਂ ਕਰਨੀ ਹੈ। ਇਹਨਾਂ ਨੇ ਪਾਣੀ ਨੂੰ ਉਵੇਂ ਵਗਦਾ ਰਹਿਣ ਦਿੱਤਾ, ਜਿਹੜਾ ਕਿ ਗਾਂਹ ਜਾ ਕੇ ਕੰਟਰੋਲ ਨਹੀਂ ਹੋ ਸਕਿਆ ਇਹਨਾਂ ਤੋਂ। 2 ਲੱਖ ਕਿਊਸਿਕ ਪਾਣੀ ਪਹਿਲਾਂ ਹੀ ਡੈਮ ਰਾਹੀਂ ਲੰਘ ਰਿਹਾ ਸੀ, 1 ਲੱਖ ਕਿਊਸਿਕ ਇਹਨਾਂ ਨੇ ਓਵਰ ਉਹਦੇ ਉੱਪਰ ਉਹਦੀ ਹੋਰ ਲੰਘਾਤਾ, ਜਿਹਦੇ ਕਰਕੇ ਸਾਰੀ ਖੇਡ ਇਹਨਾਂ ਤੋਂ ਖਿੱਲਰ ਗਈ। ਜਦੋਂ ਇਹ ਸਾਰਾ ਪਾਣੀ ਛੱਡਿਆ ਗਿਆ ਤਾਂ ਤਕਰੀਬਨ 15 ਫੁੱਟ ਡੈਮ ਹਜੇ ਖਾਲੀ ਪਿਆ ਸੀ, ਜਿਹਨੂੰ ਭਰਨ ਤੇ ਹਜੇ 13-14 ਦਿਨ ਲੱਗਣੇ ਸੀ। ਜੇ ਇਹ ਜਿਹੜਾ 2 ਲੱਖ ਕਿਊਸਿਕ ਫਾਲਤੂ ਪਾਣੀ ਇਹਨਾਂ ਨੇ ਉੱਪਰ ਛੱਡਿਆ ਹੈ, ਜੇ ਉਹਨੂੰ 5-7 ਦਿਨ, ਇੱਕ ਹਫ਼ਤਾ ਉਹਨੂੰ ਹੋਰ ਰੋਕ ਲੈਂਦੇ, ਰੋਕਿਆ ਜਾ ਸਕਦਾ ਸੀ, ਕਿਉਂਕਿ 15 ਫੁੱਟ ਜਿਹੜਾ ਡੈਮ ਦੇ ਵਿੱਚ ਖਾਲੀ ਜਗ੍ਹਾ ਪਈ ਸੀ, ਉਹਨੂੰ ਭਰਨ ਤੇ ਹਜੇ 13-14 ਦਿਨ ਲੱਗਣੇ ਸੀ। ਜੇ ਉਹਨੂੰ ਭਰ ਲੈਂਦੇ ਤਾਂ ਇਹ ਹਫ਼ਤਾ 10 ਦਿਨ ਵੀ ਜੇ ਉਸ ਪਾਣੀ ਨੂੰ ਰੋਕ ਕੇ ਮੈਨੇਜਮੈਂਟ ਦੇ ਨਾਲ ਇਹ ਪਾਣੀ ਛੱਡਿਆ ਜਾਂਦਾ, ਤਾਂ ਇਹ ਹਾਲਾਤ ਪੰਜਾਬ ਦੇ ਵਿੱਚ ਨਹੀਂ ਬਣਨੇ ਸੀ। ਇਹ ਮਾਹਰਾਂ ਨੇ ਵੀ ਹੁਣ ਸਾਬਤ ਕਰਤਾ ਹੈ। ਹਰ ਫਰੰਟ ਦੇ ਉੱਤੇ ਇਹ ਸਰਕਾਰ ਫੇਲ ਰਹੀ ਹੈ। ਫਿਰ ਇਹਨਾਂ ਦੇ ਮੰਤਰੀ ਤੋਂ ਜਦੋਂ ਪੁੱਛਿਆ ਜਾਂਦਾ ਹੈ ਵੀ ਗਾਂਹ ਬਾਰਿਸ਼ਾਂ ਦੇ ਸੀਜ਼ਨ ਆ ਰਹੇ ਹੈਗੇ ਹੈ, ਨਹਿਰਾਂ ਦੇ, ਡੈਮਾਂ ਦੇ ਹਾਲਾਤ ਬਹੁਤ ਖਰਾਬ ਹੈ, ਉਹਦੇ ਤੇ ਤੁਹਾਡੀ ਕੀ ਤਿਆਰੀ ਹੈ? ਉਹ ਕਹਿੰਦੇ ਹੈ ਜੀ ਵੀ ਸਾਡੀ ਪੂਰੀ ਤਿਆਰੀ ਹੈ, ਜੇ ਕੱਲ੍ਹ ਨੂੰ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਅਸੀਂ ਉਹਦੇ ਲਈ ਪੂਰਨ ਰੂਪ ਵਿੱਚ ਤਿਆਰ ਹੈਗੇ ਹਾਂ। ਪੰਜਾਬ ਨੂੰ ਕਿਸੇ ਵੀ ਹੀਲੇ, ਕਿਸੇ ਕੁਦਰਤੀ ਕਰੋਪੀ ਦੇ ਵਿੱਚ ਧੱਕਣ ਨਹੀਂ ਦਿੱਤਾ ਜਾਊਗਾ। ਜੋ ਹੋਇਆ ਉਹ ਸਭ ਦੇ ਸਾਹਮਣੇ ਹੈ। ਹੜ੍ਹਾਂ ਤੋਂ ਪਹਿਲਾਂ ਇਹ ਮੈਨੇਜਮੈਂਟ ਦੇ ਵਿੱਚ ਫੇਲ ਹੋਏ, ਹੜ੍ਹਾਂ ਦੇ ਦੌਰਾਨ ਇਹ ਲੋਕਾਂ ਨੂੰ ਸੰਭਾਲਣ 'ਚ, ਰੈਸਕਿਊ ਕਾਰਜਾਂ 'ਚ ਫੇਲ ਹੋਏ। ਜੇ ਇਹੀ NGO ਨਾ ਹੁੰਦੇ ਜਾਂ ਜਿਨ੍ਹਾਂ ਨੇ ਉੱਥੇ ਹਿੰਮਤ ਕੀਤੀ ਹੈ, ਚਾਹੇ ਕਲਾਕਾਰ ਭਾਈਚਾਰਾ ਹੈ, ਚਾਹੇ NGO ਹੈ, ਉਹਨਾਂ ਨੇ ਜੇ ਉਹ ਨਾ ਹੁੰਦੇ ਤਾਂ ਪੰਜਾਬ ਸਰਕਾਰ ਅੱਜ ਵੀ ਉੱਥੇ ਜੂਝ ਰਹੀ ਹੁੰਦੀ, ਇਹਨਾਂ ਤੋਂ ਕੰਟਰੋਲ ਨਹੀਂ ਹੋਣਾ ਸੀ।
ਉਸ ਤੋਂ ਬਾਅਦ ਹੜ੍ਹਾਂ ਦਾ ਦੌਰ ਲੰਘ ਗਿਆ, ਹੁਣ ਉੱਥੇ ਸਾਫ਼ ਸਫਾਈ ਦਾ ਅਭਿਆਨ ਚੱਲ ਰਿਹਾ ਹੈ, ਉਹਦੇ ਵਿੱਚ ਵੀ ਪੰਜਾਬ ਸਰਕਾਰ ਫੇਲ ਰਹੀ ਹੈ। ਉਹਦੇ 'ਚ ਵੀ ਇਹਨਾਂ ਨੂੰ ਸਮਝ ਨਹੀਂ ਆ ਰਿਹਾ ਵੀ ਕੀ ਕੀਤਾ ਜਾਵੇ। ਭਗਵੰਤ ਮਾਨ ਜੀ 20,000 ਪ੍ਰਤੀ ਏਕੜ ਮੁਆਵਜ਼ਾ ਅਨਾਉਂਸ ਕਰ ਗਏ, ਉਹਦੇ 'ਚ ਵੀ ਓਹਲਾ ਰੱਖ ਗਏ। ਜਿਹਦਾ 75% ਤੋਂ ਉੱਪਰ ਨੁਕਸਾਨ ਹੋਇਆ, ਉਹਨੂੰ 20,000 ਦਿੱਤਾ ਜਾਣਾ ਹੈ। ਉਸ ਤੋਂ ਹੇਠਾਂ ਵਾਲੇ ਨੂੰ ਕਿਸੇ ਨੂੰ 15, ਕਿਸੇ ਨੂੰ 10,000 ਦਿੱਤਾ ਜਾਣਾ ਹੈਗਾ। ਕੀ 10,000, 15,000, 20,000 ਮੁਆਵਜ਼ੇ ਦੇ ਨਾਲ ਉਹਨਾਂ ਲੋਕਾਂ ਨੂੰ ਦੁਬਾਰਾ ਪੈਰਾਂ ਸਿਰ ਕੀਤਾ ਜਾ ਸਕਦਾ? ਨਹੀਂ ਕੀਤਾ ਜਾ ਸਕਦਾ। ਜਦੋਂ ਇਹੋ ਜਿਹੀਆਂ ਕਰੋਪੀਆਂ ਆਉਂਦੀਆਂ ਨਾ, 5-5, 6-6 ਸਾਲ, 10-10 ਸਾਲ ਨਿਕਲ ਜਾਂਦੇ ਆ, ਲੋਕੀ ਆਪਦੇ ਪੈਰਾਂ ਸਿਰ ਨਹੀਂ ਹੁੰਦੇ। ਫਿਰ ਅਸੀਂ ਮੁਰਗੀ ਦਾ ਮੁਆਵਜ਼ਾ ਦੇਵਾਂਗੇ ਜੀ, ਅਸੀਂ ਬੱਕਰੀ ਦਾ ਮੁਆਵਜ਼ਾ ਦੇਵਾਂਗੇ, ਅਸੀਂ ਪਸ਼ੂਆਂ ਦਾ ਮੁਆਵਜ਼ਾ ਦੇਵਾਂਗੇ। ਜਿਹੜਾ ਮਿਲਿਆ ਉਹ ਲੋਕਾਂ ਨੂੰ ਪਤਾ ਹੈ। ਹਰ ਫਰੰਟ ਤੇ ਸਰਕਾਰ ਫੇਲ ਹੋਈ ਹੈ। ਸਾਥੀਓ, ਅਸੀਂ Jal Jiwan Bachao Morcha ਵੱਲੋਂ ਇੱਕ ਕੋਸ਼ਿਸ਼ ਕਰ ਰਹੇ ਹਾਂ, ਜਿੱਥੇ ਜਿੱਥੇ ਵੀ ਗਲਤੀਆਂ ਸਰਕਾਰ ਵੱਲੋਂ ਹੋ ਰਹੀਆਂ, ਉਹ ਹੁਣ ਉਜਾਗਰ ਕੀਤੀਆਂ ਜਾਇਆ ਕਰਨਗੀਆਂ, ਰੂਟੀਨ ਦੇ ਵਿੱਚ ਵੀਡੀਓ ਆਇਆ ਕਰਨਗੇ। ਬਹੁਤ ਬਹੁਤ ਧੰਨਵਾਦ ਜੀ, ਜੁੜੇ ਰਹੋ।